ਉਹ ਅੱਜ ਦੇ ਨਵੇਂ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ, ਵਧੀਆ ਹੀ ਚਾਹੀਦੇ ਆ। ਤੇ ਮਿੱਤਰੋ, ਅੱਜ ਹੈਗਾ ਭੋਗ ਤੇ ਇਧਰੋਂ ਵਿਊ ਘੈਂਟ ਆਉਂਦਾ। ਅੱਜ ਹੈਗਾ ਭੋਗ, ਆਪਾਂ ਹੋ ਗਏ ਆ ਤਿਆਰ ਤੇ ਤੁਸੀਂ ਦੱਸੋ ਕਿਵੇਂ ਲੱਗਦੇ ਆ। ਤੇ ਹੁਣ ਆਪਾਂ ਤਿਆਰ ਤੁਰ ਹੋ ਕੇ ਚੱਲਦੇ ਆ ਉਧਰ ਮੱਥਾ ਟੇਕਣ, ਉਧਰ ਮਹਾਰਾਜ ਦਾ ਸਰੂਪ ਉਧਰ ਮੱਥਾ ਟੇਕਣ ਚੱਲਦੇ ਆ ਆਪਾਂ। ਢੱਠੇ ਅੱਜ ਕਹਿੰਦੇ ਬਰਨਾਲੇ ਵਾਲੇ ਕੁੜਤੇ ਪਜਾਮਿਆਂ ਨਾਲ ਹੀ ਹੋਏ ਫਿਰਦੇ ਨੇ ਰੈਡੀ ਪੂਰੇ, ਕੁੜਤਾ ਪਜਾਮਾ ਕੁੜਤਾ ਪਜਾਮਾ ਹੀ ਹੋਇਆ ਵਾ ਚਾਰੇ ਪਾਸੇ, ਗੱਭਰੂ ਹੁਣੀ ਕੁੜਤੇ ਪਜਾਮੇ ਹੈ। ਤੇ ਚੱਲਦੇ ਆ ਹੁਣ ਮੱਥਾ ਟੇਕਣ ਆਪਾਂ ਤੇ ਤੁਹਾਨੂੰ ਕਰਾਉਣੇ ਆ ਦਰਸ਼ਨ ਮਹਾਰਾਜ ਦੇ ਸਰੂਪ ਦੇ। ਕਰੋ ਦਰਸ਼ਨ ਬਾਬੇ ਦੇ।
ਨਾਨਕ ਨਾਮੋ ਮਨ ਵਸੈ, ਹਰ ਦਰਗਹਿ ਲਏ ਛਡਾਏ। ਬਾਬੀਹਾ ਸਗਲੀ ਧਰਤੀ ਜੇ ਮਿਲੈ, ਧੂੜ ਚੜੈ।
ਮਹਾਰਾਜ ਦਾ ਸਰੂਪ ਹੁਣ ਥੱਲੇ ਲਿਆਉਣਾ, ਤਾਂ ਤੋਂ ਤਿਆਰੀ ਕਰਤੀ ਇੱਥੇ ਫਿਰ, ਕਿਉਂਕਿ ਕੀਰਤਨ ਵੀ ਕਰਨਗੇ ਤੇ ਮਹਾਰਾਜ ਦੇ ਸਰੂਪ ਥੱਲੇ ਲਿਆਉਣਗੇ। ਤੇ ਟੈਂਟ ਟੁੰਟ ਲੱਗ ਗਿਆ, ਸਾਰਾ ਪ੍ਰਬੰਧ ਕਰਤਾ ਚਾਰੇ ਪਾਸੇ। ਉੱਧਰ ਪਕੌੜੇ ਸ਼ਕੌੜੇ ਦਾ ਪ੍ਰਬੰਧ ਕਰਤਾ, ਸਟੂਡੀਓ ਵੀ ਆ ਗਿਆ ਤੇ ਇੱਧਰ ਆਪਣਾ ਮਹਾਰਾਜ ਦਾ ਸਰੂਪ ਲਿਆਉਣਗੇ ਤੇ ਕੀਰਤਨ ਕਰਨਗੇ ਇੱਥੇ, ਕਰਤਾ ਪ੍ਰਬੰਧ। ਚਿੱਟੇ ਕੁੜਤੇ ਪਜਾਮੇ ਹੋਏ ਫਿਰਦੇ ਨੇ ਚਾਰੇ ਪਾਸੇ ਆਏ ਤਾਂ। ਇਹ ਬਾਈ ਜਿਹੜਾ ਇਹ ਅਖੰਡ ਪਾਠ ਸਾਹਿਬ ਕਰਵਾਇਆ, ਜਿਹੜੇ ਆ ਭਾਜੀ ਖੜੇ ਨੇ ਲਾਲ ਪੱਗ ਵਾਲੀ ਜਿਹੜੀ ਉਹਨਾਂ ਦੇ ਬਰਾਬਰ, ਇਹਨਾਂ ਦੀ ਕੁੜੀ ਦਾ ਮੈਰਿਜ ਆ ਗਈ ਬਾਹਰ ਅਮਰੀਕਾ 'ਚ, ਤਾਂ ਕਰਕੇ ਇਹਨਾਂ ਨੇ ਇੱਥੇ ਹੀ ਅਖੰਡ ਪਾਠ ਸਾਹਿਬ ਤੇ ਪਾਰਟੀ ਕਰਤੀ। ਮਿੱਤਰੋ, ਉਹ ਬਹੁਤ ਲਿਬੜੀ ਪਈ ਸੀ, ਆਪਾਂ ਰਾਣੀ ਸਾਫ਼ ਸੂਫ ਕਰਤੀ ਆਪਣੀ। ਉਹ ਗੱਡੀ ਨੂੰ ਦਿਖਾ ਪਹਿਲਾਂ, ਪਤਾ ਲੱਗ ਜੇ ਇਹਨਾਂ ਨੂੰ ਵੀ ਕਿੰਨੀ ਲਿਬੜੀ ਹੋਈ ਸੀ। ਉਹ ਗੱਡੀ ਸਾਰੀ ਤੇਲ ਨਾਲ ਭਰੀ ਖੜੀ ਆ, ਆਪਣੇ ਵਾਲੀ ਵੀ ਭਰੀ ਹੋਈ ਸੀ। ਉਹਦਾ ਆਪਾਂ ਸ਼ੀਸ਼ਿਆਂ ਦੇ ਅਖਬਾਰ ਮਾਰ ਕੇ ਹੁਣ ਬਾਹਰ ਕਰ ਇਹਨੂੰ ਸਵਾਰ। ਆਪਾਂ ਗੱਡੀ ਗੁੱਡੀ ਸਾਫ਼ ਕਰਕੇ ਵਿਹਲੇ ਹੋ ਗਏ। ਆਪਣੀ ਰਾਣੀ ਕਿਰਾਂ ਸਵੇਰ ਵੇਲੇ ਆਪਾਂ ਗਰਮ ਕਰਤੀ, ਸਟਾਰਟ ਕਰਕੇ ਸਾਫ਼ ਸੂਫ ਕਰਤੇ ਸ਼ੀਸ਼ੇ ਸੂਸੇ ਦੇ ਸਾਰੇ ਜਿਹੜੇ ਤੇਲ ਨਾਲ ਭਿੱਜੇ ਵੇ ਸੀ, ਸਾਰੇ ਸਾਫ਼ ਕਰਤੇ ਆਪਾਂ, ਕੇਰਾਂ ਸਾਰੀ ਸਾਫ਼ ਕਰਤੀ। ਤੇ ਹੁਣ ਆਪਾਂ ਕੋਟ ਕਾਟ ਪਾ ਕੇ ਚੱਲਦੇ ਆਂ ਉਧਰ ਨੂੰ। ਹੁਣ ਤਾਂ ਕੇਰਾਂ ਆਪਾਂ ਮਹਾਰਾਜ ਦੇ ਸਰੂਪ ਮੱਥਾ ਤਾਂ ਟੇਕ ਆਏ, ਹੁਣ ਤੁਹਾਨੂੰ ਦਿਖਾਉਣੇ ਆ ਬਾਹਰੇ ਮਾਹੌਲ ਚਾਲ ਕੀ ਭਾਅ ਵੇਖਦੀ ਆ। ਗੁਰਦੁਆਰਾ ਸਾਹਿਬ ਪਾਠ ਪ੍ਰਕਾਸ਼ ਹੋ ਗਿਆ, ਇੱਧਰ ਅੱਜ ਭੋਗ ਪੈਣਾ, ਇੱਧਰ ਪ੍ਰਕਾਸ਼ ਹੋ ਗਿਆ। ਆਓ ਦੇ ਲੈ ਸਰਾਣੀ ਖੜੇ ਰਹਿੰਦੇ ਨੇ ਹਲਵਾਈ ਦੇ, ਹਲਵਾਈ ਤੋਂ ਨਹੀਂ ਹਿਲਦੇ ਹੈਗੇ ਉੱਧਰ ਜਮਾ ਵੀ।
ਮਿੱਤਰੋ, ਉਧਰ ਚੱਲਦੇ ਸੀ, ਕਥਾ ਚੱਲ ਰਹੀ ਆ, ਸਮਾਪਤੀ ਦਾ ਬਹੁਤ ਟਾਈਮ ਦੀ ਹੋ ਗਈ ਆ ਪਾਠ ਦੀ, ਤੇ ਹੁਣ ਕਥਾ ਕੀਰਤਨ ਕਰਦੇ ਸੀ ਬਾਬਾ ਜੀ, ਤੇ ਹੁਣ ਸਮਾਪਤੀ ਹੋਣ ਵਾਲੀ ਆ ਬਸ। ਤੇ ਪ੍ਰਸਾਦਾ ਪਾਣੀ ਬਣਾ ਲਿਆ ਇੱਧਰ ਹਲਵਾਈਆਂ ਨੇ ਸਾਰਾ, ਤੇ ਪਹਿਲਾਂ ਪਕੌੜਾ ਸਕੌੜਾ ਚੱਲਦਾ ਸੀ, ਹੁਣ ਪ੍ਰਸਾਦਾ ਪਾਣੀ ਲਾਉਣਗੇ। ਤੇ ਆਪਾਂ ਇੱਧਰ ਆ ਕੇ ਬੈਠ ਗਏ ਸੀ ਉਹਨੇ ਧੁੱਪੇ। ਤੇ ਇੱਧਰ ਦੇਖੋ, ਵਿਹੜਾ ਆਪਣਾ ਭਰਿਆ ਪਿਆ ਸਾਰਾ ਗੱਡੀਆਂ ਨਾਲ ਹੀ। ਗੱਡ ਐਂ ਐਂ ਵਾਲਾ ਸੁੱਖ ਹੁੰਦਾ ਯਾਰ ਵੱਡੇ ਵਿਹੜੇ ਦਾ। ਹੁਣ ਨਹੀਂ ਵਾਲੀਆਂ ਤਾਂ ਵੀਹ ਗੱਡੀਆਂ ਖੜੀਆਂ ਨੇ ਇੱਥੇ। ਧੁੱਪ ਦਾ ਆਨੰਦ ਮਾਣ ਰਹੇ ਨੇ ਪੂਰਾ ਪੂਰਾ, ਹਨਾ? ਪੂਰਾ ਪੂਰਾ ਆਨੰਦ ਮਾਣਿਆ ਜਾ ਰਿਹਾ ਧੁੱਪ ਦਾ, ਹਨਾ? ਤੇ ਸਮਾਪਤੀ ਹੋ ਗਈ ਬਈ, ਹੁਣ ਅਰਦਾਸ ਕਰਨਗੇ ਬਸ, ਤੇ ਫੇਰ ਬਸ ਪ੍ਰਸਾਦਾ ਪਾਣੀ ਚ ਲਾ ਕੇ ਫੇਰ ਤਕਰੀਬਨ ਰਿਸ਼ਤੇਦਾਰ ਵੀ ਵਗ ਜਾਣਗੇ ਸਾਰੇ ਵੀ। ਪਰ ਇਹ ਸ਼ਾਮ ਤੱਕ ਅਜੇ ਪਾਰਟੀ ਚੱਲਣੀ ਹੈ ਇਹਨਾਂ ਦੀ, ਤਾਂ ਕਰਕੇ ਰਿਸ਼ਤੇਦਾਰ ਸ਼ਾਮ ਨੂੰ ਹੀ ਜਾਣਗੇ। ਲਓ ਵੀ, ਆਨੰਦ ਸਾਹਿਬ ਪੜਨ ਲੱਗ ਗਏ ਨੇਗੇ ਹੁਣ ਵੀ। ਚੋਬਰ ਕਹਿੰਦੇ ਪਾਠ ਦੀ ਸਮਾਪਤੀ ਤੋਂ ਬਾਅਦ ਇਹਦੇ ਨਾਲ ਪੰਗਾ ਲਿਆ ਲਿਆ ਕੇ ਆ ਫੇਰ ਭੰਨ ਕੇ ਖੜਾਇਆ ਖੜਾ। ਤਿੰਨ ਵਾਰੀ ਮੇਰੇ ਹੁੰਦੇ ਹੁੰਦੇ ਨੂੰ ਪਹਿਲਾਂ ਕਰਵਾਤਾ ਸੀ, ਜਦੋਂ ਮੈਂ ਇੱਥੇ ਹੁੰਦਾ ਹੁੰਦਾ ਸੀ, ਤਿੰਨ ਵਾਰੀ ਪਵਾਤਾ ਸੀ ਐਡ ਆ ਮੂਹਰਲਾ ਪੀਸ ਜਾ, ਫੇਰ ਫੇਰ ਤੋੜ ਕੇ ਖੜਾਇਆ ਖੜਾ ਇਹ। ਮਿੱਤਰੋ, ਤੇ ਆਪਾਂ ਬਦਲ ਲਏ ਕੱਪੜੇ ਕੁੱਪੜੇ ਤੇ ਸਮਾਪਤੀ ਹੋ ਗਈ ਅੱਜ ਆਪਣੇ ਪਾਠ ਦੀ ਜਮਾਂ। ਉਧਰੋਂ ਮਹਾਰਾਜ ਦਾ ਸਰੂਪ ਵੀ ਗੁਰਦੁਆਰਾ ਸਾਹਿਬ ਸਾਡਾ ਤਾ ਲਿਆ ਕੇ ਘਰੋਂ, ਤੇ ਸਾਰਾ ਜਾਣੀ ਏ ਟੂ ਜ਼ੈਡ ਜਿਹੜਾ ਟੈਂਟ ਟੁੰਟ ਦਾ ਸਮਾਨ ਸੀ ਸਾਰਾ ਚਕਵਾ ਕੇ ਓਕੇ ਕਰਾਤਾ ਉਧਰ ਜਮਾਂ। ਉਧਰ ਹੁਣ ਜਾਣੀ ਜਮਾਂ ਕੰਮ ਸਮਾਪਤ ਆ, ਤੇ ਹੁਣ ਹੈਗਾ ਗੁਰਦੁਆਰਾ ਸਾਹਿਬ ਪਾਠ ਪ੍ਰਕਾਸ਼, ਹੁਣ ਸੇਵਾ ਦੀ ਡਿਊਟੀ ਇੱਥੇ ਲਾਉਣੀ ਆ। ਤੇ ਚਲੋ ਫਿਰ ਆਪਾਂ ਇਹ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਯਾਰ।